ਤੁਸੀਂ ਸਾਰੇ ਦੱਸੋ ਹੁਣ ਪੰਜਾਬੀ ਲੋਕ ਕਿੱਦਾਂ ਲੱਗਦੇ ਤੁਹਾਨੂੰ? ਨੀਲੇ ਅਸਮਾਨ ਦੇ ਹੇਠਾਂ ਇੱਥੇ ਨਮਾਜ਼ ਪੜ੍ਹਦੇ ਆ, ਜਗ੍ਹਾ ਜਾਦੂਈ ਲੱਗਦੀ ਹੈ ਸੱਚੀ। ਤੁਹਾਨੂੰ ਤੇ ਪਤਾ ਹੀ ਹੈ ਜਦੋਂ ਇਦਾਂ ਮਸਜਿਦ ਵਿੱਚ ਕੋਈ ਸਿੱਖ ਵੀਰ ਆਏ ਤੇ ਮੁਸਲਮਾਨਾਂ ਨਾਲ ਮਿਲੇ ਤੇ ਵੱਖਰਾ ਜਿਹਾ ਤੇ ਲੱਗਦਾ ਹੀ ਆ। ਇਹ ਮਸਜਿਦ ਆਪਣੀ ਆਰਕੀਟੈਕਚਰਲ ਸੁੰਦਰਤਾ ਲਈ ਮਸ਼ਹੂਰ ਆ, jama masjid. ਸਾਰੇ ਛੋਟੇ ਛੋਟੇ ਬੱਚੇ ਤੇ ਖੇਡਦੇ ਵੀ ਆ, ਇੰਜੋਏ ਵੀ ਕਰਦੇ ਤੇ ਆਪਣਾ ਕੰਮ ਵੀ ਕਰਦੇ ਆ। ਉੱਪਰ ਆਏ ਗੁੰਬਦ ਆ, ਤੁਸੀਂ ਦੇਖ ਸਕਦੇ ਵੱਡੇ ਵੱਡੇ। ਐਂਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋ। ਅੱਜ ਮੈਂ ਖੜਾ ਅੰਮ੍ਰਿਤਸਰ ਦੇ ਵਿੱਚ khairuddin masjid, ਜਿਹਨੂੰ ਕਿ jama masjid ਵੀ ਕਿਹਾ ਜਾਂਦਾ ਹੈ। ਇਹ ਆਪਣੀ ਸੁੰਦਰਤਾ ਲਈ ਮਸ਼ਹੂਰ ਮਸਜਿਦ ਆ ਤੇ 200 ਸਾਲ ਪੁਰਾਣੀ ਹੈ। ਕੀ ਇਹਦਾ ਰਹੱਸ ਹੈ, ਕੀ ਇਹਦੀ ਕਹਾਣੀ ਹੈ, ਕਿੱਦਾਂ ਤੁਸੀਂ ਇੱਥੇ ਆ ਸਕਦੇ ਆ, ਇਸ ਵਲੋਗ ਵਿੱਚ ਸਾਨੂੰ ਸਾਰੀ ਜਾਣਕਾਰੀ ਮਿਲੂਗੀ। ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਨੂੰ ਇੱਥੇ ਸ਼ੂਜ਼ ਉਤਾਰਨੇ ਪੈਂਦੇ ਆ, ਜਿਹੜੀ ਕਿ ਹਰ ਜਗ੍ਹਾ ਤੇ ਹੁੰਦਾ, ਤੁਹਾਨੂੰ ਤਾਂ ਪਤਾ ਹੀ ਹੈ। ਤੁਹਾਨੂੰ ਤੇ ਪਤਾ ਹੀ ਹੈ ਜਦੋਂ ਇਦਾਂ ਮਸਜਿਦ ਵਿੱਚ ਕੋਈ ਸਿੱਖ ਵੀਰ ਆਏ ਤੇ ਮੁਸਲਮਾਨਾਂ ਨਾਲ ਮਿਲੇ ਤੇ ਵੱਖਰਾ ਜਿਹਾ ਤੇ ਲੱਗਦਾ ਹੀ ਆ। ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਆ ਤਲਾਬ ਜਿਹਾ ਦੇਖਣ ਨੂੰ ਮਿਲੂਗਾ, ਜਿੱਥੇ ਕਿ ਇਹ ਹੱਥ ਮੂੰਹ ਧੋਂਦੇ ਹੋਣੇ ਆ। ਤੇ ਇਹ ਸਭ ਤੋਂ ਵਧੀਆ ਆਪਣੀ ਆਰਕੀਟੈਕਚਰ ਤੇ ਸੁੰਦਰਤਾ ਲਈ ਮਸ਼ਹੂਰ ਆ। ਤੁਸੀਂ ਦੇਖ ਸਕਦੇ ਸਾਹਮਣੇ ਖੈਰੁੱਦੀਨ jama masjid, ਜਿਹਨੂੰ ਕਿ ਕਿਹਾ ਜਾਂਦਾ ਹੈ। ਤੇ ਖੈਰੁੱਦੀਨ ਦੁਆਰਾ ਇਹ ਬਣਾਈ ਗਈ ਸੀ, 1876 ਈਸਵੀ ਵਿੱਚ ਇਹ ਬਣਾਈ ਗਈ ਸੀ ਮਸਜਿਦ। 200 ਸਾਲ ਪੁਰਾਣੀ ਆ ਤੇ 200 ਸਾਲ ਤੋਂ ਵੇਲੋ ਇੰਨੀ ਸੁੰਦਰ ਆ, ਲੱਗਦੀ ਨਹੀਂ ਹੋਊਗੀ ਵੀ 200 ਸਾਲ ਪੁਰਾਣੀ ਮਸਜਿਦ ਹੈਗੀ ਆ। ਇਹ ਸਾਰੇ ਮੁਸਲਮਾਨ ਵੀਰ, ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਅੰਦਰ ਜ਼ਿਆਦਾ ਤੁਸੀਂ ਦੇਖ ਸਕਦੇ ਹਰੇ ਮੈਟ, ਲਾਲ, ਇਹ ਮਤਲਬ ਕੰਬੀਨੇਸ਼ਨ ਬਣਾਇਆ। ਇਹ ਕੰਧਾਂ ਲਈ ਮਸ਼ਹੂਰ ਆ ਪੇਂਟਿੰਗ, ਜਿਹੜੀ ਕਿ ਚਿੱਟੇ ਰੰਗ ਤੇ ਹਰੇ ਰੰਗ ਨਾਲ ਕੀਤੀ ਹੋਈ ਆ ਮਸਜਿਦ ਦੇ। ਤੇ ਭਾਰਤ ਦੀ ਆਜ਼ਾਦੀ ਦੀ ਲੜਾਈ ਵਿੱਚ ਇੱਕ ਮਹੱਤਵਪੂਰਨ ਰੋਲ ਰੱਖਦੀ ਹੈ ਮਸਜਿਦ ਦਾ ਪੂਰਾ ਰੋਲ ਹੀ। ਇਹ ਮਸਜਿਦ ਆਪਣੀ ਆਰਕੀਟੈਕਚਰਲ ਸੁੰਦਰਤਾ ਲਈ ਮਸ਼ਹੂਰ ਆ jama masjid, ਜਿਹੜੀ ਕਿ ਆਪਣੀਆਂ ਕੰਧਾਂ ਨੂੰ ਸ਼ਿੰਗਾਰਨ ਲਈ ਰਵਾਇਤੀ ਮੁਸਲਮਾਨ ਨੂੰ ਦਰਸਾਉਂਦੀ ਆ। ਤੇ ਇਹ ਸਾਰੀ ਚਿੱਟੇ ਰੰਗ ਦੀ ਸਮੱਗਰੀ ਨਾਲ ਬਣੀ ਹੋਈ ਆ ਤੇ ਇਹਦੇ ਵਿੱਚ ਹਰੇ ਰੰਗ ਦੀ ਪੇਂਟਿੰਗ ਨਾਲ ਇਹਨੂੰ ਸਜਾਇਆ ਹੋਇਆ। ਨੀਲੇ ਅਸਮਾਨ ਦੇ ਹੇਠਾਂ ਇੱਥੇ ਨਮਾਜ਼ ਪੜ੍ਹਦੇ ਆ, ਜਗ੍ਹਾ ਜਾਦੂਈ ਲੱਗਦੀ ਹੈ ਸੱਚੀ, ਰੂਹ ਖੁਸ਼ ਹੋ ਜਾਂਦੀ ਹੈ ਇੱਥੇ ਤੇ ਸਕੂਨ ਮਿਲਦਾ ਇੰਨਾ ਕੁ ਜ਼ਿਆਦਾ। ਤੇ ਮਸਜਿਦ ਆਪਾਂ ਅੰਦਰ ਵੀ ਜਾਂਦੇ ਆ, ਅੰਦਰ ਕੁਰਾਨ ਪੜ੍ਹਨ ਦੇ ਸ਼ਾਇਦ। ਇੱਥੇ ਕੁਰਾਨ ਪੜ੍ਹੀ ਜਾਂਦੀ ਨਮਾਜ਼। ਇੱਥੇ ਨਮਾਜ਼ ਪੜ੍ਹੀ ਜਾਂਦੀ ਆ, ਜੋ ਕਿ ਆਪਾਂ ਡਿਸਟਰਬ ਨਹੀਂ ਕਰਨਾ। ਸੋ ਇੱਥੇ ਜੋਰਾਂ ਜੋਰਾਂ ਨਾਲ ਆਪਣੇ ਨਮਾਜ਼ ਪੜ੍ਹੀ ਜਾਂਦੀ ਆ। ਚੱਲਦੇ ਆ ਆਪਾਂ। ਇੱਥੇ ਅਕਸਰ ਹੀ ਮਸਜਿਦ ਦੇ ਅੰਦਰ, jama masjid ਦੇ ਅੰਦਰ ਅਕਸਰ ਹੀ ਭੀੜ ਲੱਗੀ ਰਹਿੰਦੀ ਆ। ਆਸੋ ਪਾਸੋਂ ਮੁਸਲਮਾਨ ਵੀਰ ਤੇ ਹੋਰ ਵੀ ਇੱਥੇ ਜਿਹੜੇ ਰਹਿੰਦੇ, ਇੱਥੇ ਪੱਕੇ ਰਹਿੰਦੇ, ਕਮਰੇ ਬਣੇ ਉਹਨਾਂ, ਉਹ ਵੀ ਤੁਹਾਨੂੰ ਦਿਖਾਵਾਂ। ਇਹ ਸਕਦੇ ਛੋਟੇ ਛੋਟੇ ਬੱਚੇ ਆਪਣੇ ਕੱਪੜੇ ਧੋਂਦੇ ਆ, ਇਹਨਾਂ ਦੀ ਕਲਾਸ ਵੀ ਲੱਗਣੀ ਬਾਅਦ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਆ, ਆਪਣੇ ਵੱਲੋਂ ਆਪਣਾ ਕੰਮ ਕਰਦੇ ਆ। ਤੇ ਇਹਨਾਂ ਦਾ ਨਮਾਜ਼ ਦਾ ਟਾਈਮ ਹੋਣਾ 1:30 2 ਵਜੇ। ਸਾਰੇ ਛੋਟੇ ਛੋਟੇ ਬੱਚੇ ਤੇ ਖੇਡਦੇ ਵੀ ਆ, ਇੰਜੋਏ ਵੀ ਕਰਦੇ ਤੇ ਆਪਣਾ ਕੰਮ ਵੀ ਕਰਦੇ ਆ। ऐसे करो सारे, सभी को बोलो, सभी को, सभी को, सभी बच्चे कपड़े धो रहे हैं, ऐसे करो सभी।
ਓਕੇ, ਮਿਲਤਾ ਹੈ ਫਿਰ ਅਭੀ। ਸੋ ਯਾਰ ਮਿਲ ਕੇ ਬੜਾ ਵਧੀਆ ਲੱਗਾ। ਸੋ ਹੁਣ ਚੱਲਦੇ ਉੱਪਰ। ਇਹਨਾਂ ਦੇ ਬੱਚਿਆਂ ਦੀ ਰਹਿਣ ਲਈ ਆ ਬਾਥਰੂਮ, ਟਾਇਲਟ, ਰੂਮ ਵੀ ਵਗੈਰਾ ਬਣਾਏ ਹੋਏ, ਸਾਰਾ ਖਾਣ ਪੀਣ ਦਾ ਪ੍ਰਬੰਧ ਵੀ ਇਹਨਾਂ ਦਾ ਇੱਥੇ ਹੋਇਆ। ਆਹ ਰੂਮ ਤੁਸੀਂ ਦੇਖ ਸਕਦੇ ਆ ਸਾਰੇ ਛੋਟੇ ਬੱਚੇ ਹੈਂ, ਇਹ ਛੋਟੇ ਬੱਚੇ ਅੰਦਰ ਇਹਨਾਂ ਦੇ ਛੋਟੇ ਛੋਟੇ ਰੂਮ ਬਣਾਏ ਆ, ਤੁਸੀਂ ਵੇਖ ਸਕਦੇ ਆ। ਇੱਥੇ ਇਹਨਾਂ ਦਾ ਰਹਿਣ ਦਾ ਪ੍ਰਬੰਧ ਹੁੰਦਾ, ਇੱਥੇ ਖਾਣ ਪੀਣ ਦਾ ਪ੍ਰਬੰਧ ਹੁੰਦਾ ਵਾ। ਉਹ ਸਾਹਮਣੇ ਸਾਰੇ ਖੇਡਣ ਵਾਸਤੇ ਇੱਧਰ ਰੂਮ ਬਣਾਏ ਆ, ਖਾਣ ਪੀਣ ਦਾ ਪ੍ਰਬੰਧ। ਇੰਨੀ ਕੁ ਸੋਹਣੀ ਯਾਰ ਮਸਜਿਦ ਜ਼ਿਆਦਾ ਨਾ ਸਕੂਨ ਮਿਲਦਾ ਇੱਥੇ ਆ ਕੇ। ਤੇ ਇੱਥੋਂ ਅਰਾਊਂਡ 1.5 ਕਿਲੋਮੀਟਰ ਦੂਰ ਹੀ ਗੋਲਡਨ ਟੈਂਪਲ ਆ, ਜਿਹੜਾ ਕਿ ਸ਼ਾਇਦ ਇੱਥੋਂ ਲੱਭਣ ਨਹੀਂ ਦਾ, ਕੰਧਾਂ ਕਰਕੇ, ਉੱਚੀਆਂ ਉੱਚੀਆਂ ਕਰਕੇ। ਉੱਪਰ ਆਏ ਗੁੰਬਦ ਆ, ਤੁਸੀਂ ਦੇਖ ਸਕਦੇ ਵੱਡੇ ਵੱਡੇ। ਤੇ ਇੱਥੋਂ ਅਰਾਊਂਡ 1.5 ਕਿਲੋਮੀਟਰ ਦੂਰ ਗੋਲਡਨ ਟੈਂਪਲ, ਪਰ ਉਹ ਦਿਖਣ ਨਹੀਂ ਦਿਆ। ਤੇ ਇੱਥੇ ਹੀ ਇਹ ਯਾਰ ਰਹਿਣ ਸਹਿਣ ਇਹਨਾਂ ਸਾਰਾ ਕੁਝ ਹੈਗਾ ਵਾ। ਆ ਕਿੰਨੇ ਸੁੰਦਰ ਸੁੰਦਰ ਬਣਾਏ ਇਹਨਾਂ, ਦੇਖ ਸਕਦੇ ਤੁਸੀਂ। ਉੱਪਰ ਖੜੇ ਆ ਕਬੂਤਰ ਉੱਤੇ। ਤੇ ਇਹਦੇ ਅੰਦਰ ਤੇ ਇਦਾਂ ਹੀ ਆ ਕੁਛ, ਅੰਦਰ ਤੇ ਬਹੁਤਾ ਹੈ ਨਹੀਂ ਆ, ਬਟ ਆ ਜਿਹੜੀ ਤੁਸੀਂ ਵੇਖਣ ਦੇ ਆ ਥੱਲੋਂ ਕਿੰਨੀ ਸੋਹਣੀ ਲੱਗਦੀ ਆ। ਹਰੇ ਕਲਰ ਦੀ ਪੇਂਟਿੰਗ ਹੈ ਤੇ ਚਿੱਟੇ ਸੰਗਮਰਮਰ ਦੀ ਇਹ ਬਣੀ ਹੋਈ ਆ, jama masjid ਜਿਹਨੂੰ ਕਿਹਾ ਜਾਂਦਾ। ਆਪਾਂ ਟੋਪ ਫਲੋਰ ਤੇ ਖੜੇ ਆ ਜੀ jama masjid ਦੇ। ਤੇ ਹੁਣ ਦੀ ਇੱਥੋਂ ਦੇਖ ਰੇਖ ਸਾਰੀ ਛੋਟੇ ਬੱਚਿਆਂ ਦੀ ਇੱਥੋਂ ਦੇ ਮੌਲਵੀ ਸਾਹਿਬ ਕਰਦੇ ਨੇ, ਜਿਹੜੇ ਕਿ ਉਹਨਾਂ ਨੇ ਸੁੰਦਰ ਇਹਨੂੰ ਬਣਾ ਕੇ ਰੱਖਿਆ ਆ, ਸਾਰੀ ਸਾਫ਼ ਸਫਾਈ ਕੀਤੀ ਹੋਈ ਇੱਥੋਂ ਦੀ। ਯਾਰ ਇੱਥੇ ਆ ਕੇ ਨਾ ਇੰਨਾ ਕੁ ਜ਼ਿਆਦਾ ਸਕੂਨ ਮਿਲਦਾ, ਮੈਂ ਦੱਸ ਨਹੀਂ ਸਕਦਾ। ਸਭ ਤੋਂ ਖਾਸ ਗੱਲ ਇਹਦੀ ਤੁਹਾਨੂੰ ਮੈਂ ਦੱਸਣੀ ਸੀ, ਭਾਰਤ ਦੀ ਆਜ਼ਾਦੀ ਦੀ ਲੜਾਈ ਵਿੱਚ ਇਹਦਾ ਬਹੁਤ ਮਹੱਤਵ ਰੋਲ ਹੈਗਾ ਇਹਦੀ ਮਸਜਿਦ ਦਾ। ਤੇ ਇੱਧਰ ਇੱਥੇ ਇਹਨਾਂ ਦਾ ਖਾਣਾ ਬਣਾਉਂਦਾ ਵਾ, ਇੱਥੇ ਖਾਣਾ ਬਣਾਉਂਦੇ ਆ। ਇੱਥੇ ਕੰਮ ਵੰਡਿਆ ਨਾ, मतलब काम बांटा है कहते हैं। ये बिहार से है, तो आप कहाँ से हो? ये यूपी से, मतलब ਵੱਖਰੇ ਵੱਖਰੇ जगह से है सभी, और काम बांटा है जहाँ। ये बंगाल से है, इससे तो मैं मिल गया जी, बहुत अच्छा है, सभी भाई अच्छे हैं इधर।
ये भी बंगाल से।
ये भी बंगाल से है। इधर हॉस्टल है, इधर पढ़ते हैं सारा नमाज। नेपाल से बहुत बहुत दूर से हैं इधर सभी। ਫਿਰ ਸਾਰੇ ਦੱਸੋ ਹੁਣ ਪੰਜਾਬੀ ਲੋਕ ਕਿੱਦਾਂ ਲੱਗਦੇ ਤੁਹਾਨੂੰ? ਵਧੀਆ ਲੱਗਦੇ ਆ?
ਹਾਂ, ਵਧੀਆ ਲੱਗਦੇ।
कैसे लगते हैं?
ਵਧੀਆ ਲੱਗਦੇ ਆ।
ਕਿੱਦਾਂ ਵਧੀਆ ਲੱਗਦੇ ਆ?
ਬਹੁਤ।
ਵਧੀਆ ਲੱਗਦੇ ਆ? ਯਾਰ ਮੈਨੂੰ ਮੁਸਲਮਾਨ ਭਾਈ ਪਹਿਲੀ ਵਾਰ ਮਿਲਿਆ, ਇੰਨਾ ਕੁ ਵਧੀਆ ਲੱਗਣਾ।
ਵਧੀਆ लगता है हम लोग।
ਮੈਂ ਨਾ ਪੂਰਾ ਵਧੀਆ ਲੱਗਾ, ਮੈਂ ਤਾਂਹੀਓ ਤੇ ਆਇਆ ਵੇਲਾ ਇੱਥੇ। ਇੱਥੇ ਮਸਜਿਦ ਆਇਆ ਮੈਂ, ਮਤਲਬ ਸਰਚ ਕਰਕੇ ਆਇਆ ਘੁੰਮਣ। ਮੈਂ ਪਹਿਲਾਂ ਵੀ ਦੱਸਿਆ, ਇਹ ਮਸਜਿਦ ਜਿਹੜੀ ਆਪਣੇ ਆਰਕੀਟੈਕਚਰ ਲਈ ਮਸ਼ਹੂਰ ਜਾਣੀ ਜਾਂਦੀ ਹੈ। ਇੰਨੀ ਪੇਂਟਿੰਗ, ਲਘੂ ਪੇਂਟਿੰਗ ਨਾਲ ਤਿਆਰ ਕੀਤੀ ਗਈ ਮਸਜਿਦ ਆ। ਤੇ ਇਹਦੀਆਂ ਥੰਮੀਆਂ ਜਿਹੜੀਆਂ ਸਜਾਈਆਂ ਹੋਈਆਂ ਗਾ ਚਿੱਟੇ ਰੰਗ ਨਾਲ, ਸਾਰੀ ਹੋਈ ਇਹਦੀ ਸੰਗਮਰਮਰ ਤੇ ਹਰੇ ਕਲਰ ਦੀ ਪੇਂਟਿੰਗ ਨਾਲ ਇਹਨੂੰ ਸਜਾਇਆ ਹੋਇਆ। ਇੱਥੇ ਰੂਮ ਹੋਸਟਲ, ਇੱਥੇ ਸਾਰੇ ਬੱਚੇ ਰਹਿੰਦੇ ਆ, ਇੱਥੇ ਖਾਣ ਪੀਣ ਇਹਨਾਂ ਦਾ ਇੱਥੇ ਸਾਰਾ ਹੈਗਾ। ਤੇ ਇੱਥੇ ਮਤਲਬ ਇਹਨਾਂ ਦਾ ਰਹਿਣ ਸਹਿਣ ਆ। ਆਹ ਜਿਹੜੀ ਤੁਸੀਂ ਮਸਜਿਦ ਵੇਖਣ ਦੇ ਹੋ ਇੱਥੇ, ਇਹ ਉਹ ਥਾਂ ਵਾ ਜਿੱਥੇ ਤੂਤੀਏ ਹਿੰਦ ਅਤਾਉੱਲਾ ਬੁਖਾਰੀ ਨੇ ਲੁੱਟਣ ਵਾਲੇ ਅੰਗਰੇਜ਼ਾਂ ਖਿਲਾਫ ਜੰਗ ਦਾ ਐਲਾਨ ਕੀਤਾ ਸੀ।
ਇਹ ਉਹ ਜਗ੍ਹਾ ਏ। khairuddin masjid ਆਪਣੇ ਆਰਕੀਟੈਕਚਰ ਲਈ ਤੇ ਸੱਭਿਆਚਾਰਕ ਲਈ ਤੌਰ ਤੇ ਮਸ਼ਹੂਰ ਆ। ਸਾਰੇ ਇਹਨਾਂ ਇੱਥੇ ਰੂਮ ਬਣਾਏ ਆ, ਇੱਥੇ ਰੂਮ ਰਹਿੰਦੇ ਆ, ਹੋਸਟਲ ਹੈ ਇੱਕ ਹਿਸਾਬ ਦਾ ਇਹ ਮਸਜਿਦ। ਇੱਥੇ ਨਮਾਜ਼ ਕੁਰਾਨ, ਇੱਥੇ ਹੀ ਸਾਰੇ ਆਪਣੇ ਰੂਮ ਵੰਡੇ ਹੋਏ ਆ, ਇੱਥੇ ਨਮਾਜ਼ ਕੁਰਾਨ ਅੰਦਰ ਪੜ੍ਹਦੇ ਆ ਤੇ ਇਹਨਾਂ ਦੀ ਕਲਾਸਾਂ ਵੀ ਲੱਗਦੀਆਂ, ਉਰਦੂ ਹਰ ਤਰ੍ਹਾਂ ਦੀ ਵੱਖ-ਵੱਖ ਕਲਾਸ ਲੱਗਦੀ ਆ। ਉਹ ਆਰਕੂਏਟ ਤਰੀਕੇ ਨਾਲ ਬਣਾਈ ਗਈ ਇਹ ਅਦਭੁਤ ਰਚਨਾ ਪੁਰਾਣੀ ਇਸਲਾਮੀ ਆਰਕੀਟੈਕਚਰ ਦੀ ਯਾਦ ਦਿਵਾਉਂਦੀ ਆ। ਇੱਕ ਗੱਲ ਮੈਂ ਕਹਿਣੀ ਭੁੱਲ ਗਿਆ, ਇੱਥੇ ਮੁਸਲਮਾਨ ਤੇ ਸਿੱਖ ਭਾਈਚਾਰਾ, ਮਤਲਬ ਮੁਸਲਮਾਨ ਵੀਰ ਸਿੱਖ ਵੀਰਾਂ ਨੂੰ ਬਹੁਤ ਪਸੰਦ ਕਰਦੇ ਆ ਤੇ ਮੈਂ ਵੀ ਮੁਸਲਮਾਨ ਵੀਰਾਂ ਨੂੰ ਇੰਨਾ ਕੁ ਜ਼ਿਆਦਾ ਪਸੰਦ ਕਰਦਾ ਵਾਂ। ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਜਦੋਂ ਦੀ ਵੰਡ ਹੋਈ ਆ, ਉਸ ਤੋਂ ਬਾਅਦ ਕੀ ਕੁਛ ਹੋ ਗਿਆ, ਪਰ ਮਜ਼ਾ ਆਇਆ ਯਾਰ, ਇੱਥੇ ਸਕੂਨ ਮਿਲਦਿਆ ਸੀ। ਸਾਰੇ ਮੁਸਲਮਾਨ ਵੀਰਾਂ ਨੂੰ ਮਿਲੇ ਆ, ਮੌਲਵੀ ਸਾਹਿਬ ਆ ਹੁਣ ਜਿਹੜੇ ਇੱਥੋਂ ਦੇ ਸਾਰੇ ਦੇਖ ਰੇਖ ਕਰਦੇ ਆ। ਤੇ ਇੰਨੇ ਕੁ ਜ਼ਿਆਦਾ ਮਤਲਬ ਵੇਖੋ ਯਾਰ ਕਿੰਨੀ ਸੁੰਦਰ ਲੱਗਣ ਦੀ ਆ, ਜਿਵੇਂ ਹੁਣੇ ਕਿਸੇ ਨੇ ਮਸ 2-3 ਮਹੀਨੇ ਹੁਣੇ ਤਿਆਰ ਕਰਾਈ ਹੋਵੇ ਬਸ। ਇਹ 200 ਸਾਲ ਪੁਰਾਣੀ ਮਸਜਿਦ ਆ ਤੇ ਉਵੇਂ ਦੀ ਉਵੇਂ ਆ। ਇਹਦੇ ਕਲਰ ਹੀ ਇਦਾਂ ਦੇ ਕੁਛ ਹੈਗੇ ਆ ਕਿ ਤੁਸੀਂ ਇੱਕ ਵਾਰੀ ਆਓਗੇ ਤੇ ਤੁਹਾਨੂੰ ਖੁਦ ਹੀ ਪਤਾ ਲੱਗੇਗਾ। ਇਹ ਪੈਂਦੀ ਆ ਗੋਲਡਨ ਟੈਂਪਲ ਤੋਂ ਸਿੱਧਾ ਹਾਲ ਰੋਡ ਤੇ। ਇੱਥੇ ਕਿਸੇ ਨੂੰ ਬੋਲੋ jama masjid ਜਾਣਾ ਖੈਰੂਦੀਨ, ਲੋਕੇਸ਼ਨ ਵੀ ਆ ਜਾਂਦੀ ਆ ਗੂਗਲ ਤੇ, ਤੇ ਉੱਦਾਂ ਵੀ ਤੁਸੀਂ ਆ ਸਕਦੇ ਬੜੀ ਆਸਾਨੀ ਨਾਲ। ਸਟੇਸ਼ਨ ਤੋਂ ਵੀ ਆ ਸਕਦੇ ਆ, ਇੱਥੋਂ ਵੀ ਆ ਸਕਦੇ, ਬੜੀ ਲਾਗੇ ਆ, ਮਤਲਬ 1.5-1.5 ਕਿਲੋਮੀਟਰ ਦੀ ਦੂਰੀ ਆ ਉੱਧਰੋਂ ਵੀ ਤੇ ਇੱਧਰੋਂ ਵੀ, ਗੋਲਡਨ ਟੈਂਪਲ ਤੋਂ ਵੀ ਤੇ ਸਟੇਸ਼ਨ ਤੋਂ ਵੀ। ਇੱਕ ਤਾਂ ਮੈਨੂੰ ਮੁਸਲਮਾਨਾਂ ਵੀਰਾਂ ਦਾ ਪਹਿਰਾਵਾ ਬੜਾ ਸੋਹਣਾ ਲੱਗਾ। ਇੱਥੋਂ ਦੇ ਜਿਹੜੇ ਮੁਸਲਮਾਨ ਵੀਰ ਆ ਇੰਨੇ ਕੁ ਵਧੀਆ, ਇੰਨੇ ਕੁ ਸੰਸਕਾਰੀ, ਮਤਲਬ ਤੇ ਇੰਨੇ ਕੁ ਵਧੀਆ ਨਾ, ਵਧੀਆ ਭਾਈਚਾਰਾ ਕਿ ਇਹਦੇ ਅੰਦਰ ਭੇਦ ਭਾਵ ਨਹੀਂ ਕੋਈ ਨਹੀਂ ਵੀ ਸਿੱਖ ਬੰਦਾ ਆ, ਇੰਨਾ ਕੁ ਵਧੀਆ ਨਾ, ਮਤਲਬ ਦੱਸ ਨਹੀਂ ਸਕਦਾ।